ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਹੈ। ਕੱਲ ਬਜਟ ਪੇਸ਼ ਕੀਤਾ ਗਿਆ, ਅੱਜ ਬਜਟ ਨੂੰ ਲੈ ਕੇ ਜਿਹੜੀ ਹੈ ਵਿਚਾਰ ਚਰਚਾ ਹੋਣੀ ਹੈ। ਸਰਬਜੀਤ ਕੌਰ ਮਾਨੂਕੇ ਸਾਡੇ ਨਾਲ ਨੇ। ਓਪੋਜੀਸ਼ਨ ਸਵਾਲ ਚੱਕ ਰਹੀ ਹੈ ਮਾਨੂਕੇ ਜੀ ਕਿ ਬਜਟ ਸਿਰਫ ਖਾਲੀ ਇੱਕ ਚੁਣਚੁਣਾ ਦੇ ਦਿੱਤਾ ਗਿਆ, ਪੰਜਾਬੀਆਂ ਨੂੰ ਕੁਝ ਨਹੀਂ ਦਿੱਤਾ ਗਿਆ।
ਬਿਲਕੁਲ, ਆਪੋਜੀਸ਼ਨ ਤਾਂ ਇੱਕ ਨੁਕਾਤੀ ਪ੍ਰੋਗਰਾਮ ਤੇ ਚੱਲਦੇ ਆ, ਰਾਜਨੀਤਿਕ ਵਿਰੋਧੀ ਪਾਰਟੀਆਂ ਹੁੰਦੀਆਂ। ਜੇ ਛੁਣਛੁਣਾ ਹੁੰਦਾ ਤਾਂ 118 ਸਕੂਲ ਆਫ ਐਮੀਨੈਂਸ ਦਾ ਖਰਚਾ ਕਿੱਥੋਂ ਸੀ? ਤੇ ਜਿਹੜੇ ਅਸੀਂ ਮੁਹੱਲਾ ਕਲੀਨਿਕ 800 ਤੋਂ ਉੱਪਰ ਖੋਲ ਚੁੱਕੇ ਆ, ਜਿੱਥੇ ਰੋਜ਼ਾਨਾ 1 ਲੱਖ ਤੋਂ ਉੱਪਰ ਇਲਾਜ ਕਰਵਾ ਰਹੇ ਆ, ਉਹ ਕਿੱਥੋਂ ਆਏ? ਜਿਹੜੀਆਂ ਅਸੀਂ ਗ੍ਰਾਂਟਾਂ ਦੇ ਰਹੇ ਆ, ਉਹ ਕਿੱਥੋਂ ਆਈਆਂ? ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਆਪਣੇ ਸਮੇਂ ਦੇ ਵਿੱਚ ਕੀ ਕੀ ਕੀਤਾ, ਉਹ ਦੱਸ ਦਿਓ।
ਲੀਡਰ ਆਫ ਆਪੋਜੀਸ਼ਨ ਸਵਾਲ ਚੱਕ ਰਹੇ ਨੇ, ਕਹਿੰਦੇ ਕੇਜਰੀਵਾਲ ਹੋਰਾਂ ਨੇ ਕਿਹਾ ਸੀ ਕਿ ਅਸੀਂ ਇੱਕ ਪੈਸੇ ਦਾ ਵੀ ਕਰਜ਼ ਜਿਹੜਾ ਹੁਣ ਹੋਰ ਨਹੀਂ ਲਵਾਂਗੇ, ਪਰ ਪੰਜਾਬ ਲਗਾਤਾਰ ਕਰਜ਼ ਦੇ ਵਿੱਚ ਡੁੱਬਦਾ ਜਾ ਰਿਹਾ।
ਇਹਨਾਂ ਦਾ ਲਿਆ ਕਰਜ਼ ਦਾ ਵਿਆਜ ਤਾਂ ਮੋੜਨਾ ਕਿ ਪੰਜਾਬ ਨੂੰ ਕੁਰਕੀ ਕਰਨ ਤੇ ਆ ਜਾਈਏ? ਇਹਨਾਂ ਨੂੰ ਪੁੱਛੋ ਵੀ ਜੇ ਅਸੀਂ ਤੁਹਾਡੇ ਵਾਲਾ ਕਰਜ਼ ਵੀ ਸਟਾਪ ਕਰ ਦਈਏ ਤਾਂ ਉਹਦਾ ਵਿਆਜ ਕਿੱਥੋਂ ਮੁੜੇਗਾ ਤੇ ਉਹਨਾਂ ਦੀ ਇੰਸਟਾਲਮੈਂਟ ਕਿੱਥੋਂ ਮੁੜੇਗੀ? ਅਸੀਂ ਕਿਸੇ ਨਵੇਂ ਕੰਮ ਲਈ ਕਰਜ਼ਾ ਨਹੀਂ ਲਿਆ।
ਇੱਕ ਦਲਿਤ ਉਪ ਮੁੱਖ ਮੰਤਰੀ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਕਿ ਦਲਿਤ ਉਪ ਮੁੱਖ ਮੰਤਰੀ ਕਿਹਾ ਗਿਆ ਸੀ ਲਗਾ।
ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਮਾਮ ਵਿਧਾਇਕ ਜਿਹੜੇ ਨੇ ਉਹ ਪਹੁੰਚ ਰਹੇ ਨੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪ੍ਰੋਗਰੈਸਿਵ ਪੰਜਾਬ ਦੇ ਅਧੀਨ ਸਾਡਾ ਰੰਗਲਾ ਪੰਜਾਬ ਦੇ ਲਈ ਸਾਡੇ ਜੋ ਅੱਜ ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਭ ਤੋਂ ਵੱਧ ਜਿਹੜਾ ਜ਼ੋਰ ਹੈ ਸਿੱਖਿਆ ਤੇ ਸਿਹਤ ਤੇ ਦਿੱਤਾ ਗਿਆ। ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਉਣ ਦੇ ਲਈ ਇੱਕ ਬਹੁਤ ਅੱਛੀ ਰਾਸ਼ੀ ਰੱਖੀ ਗਈ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਅੱਛੀ ਸਿੱਖਿਆ ਮਿਲੇ। ਜੇ ਸਾਡਾ ਨੌਜਵਾਨ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਹੋਰ ਜ਼ਰੂਰਤ ਨਹੀਂ ਹੈ। ਤੋ ਅੱਜ ਜਿਹੜਾ ਹੈਗਾ ਸਾਡਾ ਬਜਟ ਦੇ ਵਿੱਚ ਜਿਹੜਾ ਹੈਗਾ ਅੱਜ ਤੁਸੀਂ ਦੇਖੋਗੇ ਹਰ ਤਰ੍ਹਾਂ ਦਾ, ਹਰ ਵਰਗ ਦਾ ਅੱਜ ਖਿਆਲ ਰੱਖਿਆ ਗਿਆ।
ਹਰ ਵਰਗ ਦਾ ਖਿਆਲ ਰੱਖਿਆ ਗਿਆ।
ਤੁਸੀਂ ਦੇਖ ਸਕਦੇ ਹੋ ਜਿਹੜਾ ਹੈ ਬੈਠੇ ਹੋਏ ਨੇ ਦਲਿਤ, ਕਹਿੰਦੇ ਗੱਲ ਕੀਤੀ ਜਾ ਰਹੀ ਸੀ, ਕਹਿ ਰਹੇ ਸੀ ਕਿ ਐਮਐਲਏ ਸਾਹਿਬ ਹੋਣਾ ਚਾਹੀਦਾ ਹੈ।
ਗੱਲ ਕੀਤੀ ਜਾ ਰਹੀ ਹੈ।
ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਲਿਤਾਂ ਖਿਲਾਫ ਗਲਤ
ਐਮਐਲਏ ਸਾਹਿਬ ਦੇਖੋ, ਤੁਹਾਡੇ ਉਪ ਮੁੱਖ ਮੰਤਰੀ ਦੀ ਗੱਲ ਹੋ ਰਹੀ ਹੈ, ਬਾਹਰ ਬੈਠੇ ਨੇ ਵਿਧਾਨ ਸਭਾ ਦੇ ਬਾਹਰ।
ਤੁਸੀਂ ਦੇਖੋ, ਹਰੇਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਪਰ ਮੁੱਖ ਮੰਤਰੀ ਸਾਹਿਬ ਨੇ ਐਸੀ ਕੋਈ ਗੱਲ ਨਹੀਂ ਕਹੀ, ਸਾਡੇ ਧਿਆਨ 'ਚ ਨਹੀਂ।